ਸੋ ਸਤਿ ਸ਼੍ਰੀ ਅਕਾਲ ਦੋਸਤੋ। ਸੋ ਅੱਜ ਜੋ ਮੈਂ ਤੁਹਾਨੂੰ ਇੱਕ ਗੱਲ ਦੱਸਾਂਗਾ, ਇਹ ਬਹੁਤ ਹੀ ਜ਼ਿਆਦਾ ਤੁਹਾਡੇ ਲਈ ਹੈਲਪਫੁਲ ਹੋਏਗੀ। ਹਰ ਇੱਕ ਸ਼ਹਿਰ ਦੇ ਵਿੱਚ ਕਿੰਨੇ ਹੀ ਜ਼ਿਆਦਾ ਹੌਸਪੀਟਲਸ ਤੇ ਕਿੰਨੇ ਹੀ ਜ਼ਿਆਦਾ ਕਲੀਨਿਕਸ ਹੁੰਦੇ ਆ, ਬਟ ਫਿਰ ਵੀ ਮੈਡੀਕਲ ਜਿਹੜੀ ਲਾਈਨ ਹੈ, ਉਹ ਇੰਨੀ ਜ਼ਿਆਦਾ ਡਿਵੈਲਪ ਹੋ ਚੁੱਕੀ ਹੈ, ਬਟ ਫਿਰ ਵੀ ਅਸੀਂ ਇੰਨੇ ਬਿਮਾਰ ਕਿਉਂ ਰਹਿੰਦੇ ਹਾਂ? ਇਹ ਸੋਚਣ ਵਾਲੀ ਗੱਲ ਹੈ। ਹਰ ਬਿਮਾਰੀ ਦੇ ਲਈ ਮੈਡੀਸਨ ਹੈ, ਬਟ ਫਿਰ ਵੀ ਸਾਡੀ ਹੈਲਥ ਠੀਕ ਹੋਣ ਦੀ ਬਜਾਏ ਅਸੀਂ ਹੋਰ ਬਿਮਾਰ ਹੋਈ ਜਾਂਦੇ ਹਾਂ। ਉਸ ਦਾ ਕਾਰਨ ਨਾ ਤੇ ਡਾਕਟਰ ਹੈ, ਉਸ ਦਾ ਕਾਰਨ ਹੈ ਅਸੀਂ। ਕਿਉਂਕਿ ਜਿਸ ਨੂੰ ਸ਼ੂਗਰ ਹੈ, ਉਹ ਮਿੱਠਾ ਛੱਡਣਾ ਨਹੀਂ ਚਾਹੁੰਦਾ। ਜਿਸ ਨੂੰ ਲਿਵਰ ਦੀ ਪ੍ਰੋਬਲਮ ਹੈ, ਉਹ ਦਾਰੂ ਛੱਡਣਾ ਨਹੀਂ ਚਾਹੁੰਦਾ। ਜਿਸ ਨੂੰ ਬੀਪੀ ਦੀ ਪ੍ਰੋਬਲਮ ਹੈ, ਉਹ ਸਟ੍ਰੈਸ ਨਹੀਂ ਛੱਡਣਾ ਚਾਹੁੰਦਾ। ਕਹਿਣ ਦਾ ਮਤਲਬ ਹੈ, ਤੁਸੀਂ ਕੇਵਲ ਮੈਡੀਸਨ 'ਤੇ ਡਿਪੈਂਡ ਨਾ ਰਹੋ, ਆਪਣੇ ਆਪ ਦੇ ਵਿੱਚ ਖੁਦ 'ਚ ਵੀ ਚੇਂਜ ਲੈ ਕੇ ਆਓ। ਅਗਰ ਤੁਸੀਂ ਖੁਦ ਦੇ ਵਿੱਚ ਚੇਂਜ ਨਹੀਂ ਲੈ ਕੇ ਆਓਗੇ, ਕੋਈ ਵੀ ਡਾਕਟਰ, ਕੋਈ ਵੀ ਮੈਡੀਸਨ ਤੁਹਾਨੂੰ ਠੀਕ ਨਹੀਂ ਕਰ ਸਕਦੀ। ਖੁਦ 'ਤੇ ਵਰਕਆਊਟ ਕਰੋ, ਐਕਸਰਸਾਈਜ਼ ਜ਼ਰੂਰ ਕਰੋ, ਮੈਡੀਟੇਸ਼ਨ ਜ਼ਰੂਰ ਕਰੋ, ਚੰਗਾ ਕੰਟੈਂਟ ਕੰਜ਼ਿਊਮ ਕਰੋ। ਇਸ ਦੇ ਨਾਲ ਹੀ ਤੁਹਾਡੀ ਜਿਹੜੀ ਹੈਲਥ ਹੈ, ਉਹ ਸਵਸਥ ਰਹਿ ਸਕਦੀ ਹੈ।